ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਤਾਂ ਆਪਾਂ ਤੁਹਾਨੂੰ ਸਲਵਾਰ ਦੇ ਉੱਪਰ ਕਮੀਜ਼ ਨਾਲ ਦਾ ਕੱਪੜਾ ਲਾਉਣਾ ਸਿਖਾਵਾਂਗੇ। ਲੈਸਾਂ ਲਾ ਕੇ ਬਹੁਤ ਹੀ ਸੋਹਣਾ ਬਣ ਜਾਂਦੀ ਸਲਵਾਰ। ਇਹ ਆਪਾਂ 4.5 ਇੰਚ ਪੌਂਚੇ ਬਣਾ ਕੇ ਕੱਪੜਾ ਛੱਡ ਲੈਣਾ ਤੇ ਇੱਥੇ ਆਪਾਂ ਸਿੱਧੀ ਸਿੱਧੀ ਲਾਈਨ ਲਾ ਲੈਣੀ ਹੈ ਇੱਕ। ਹੁਣ ਆਪਾਂ ਲੈਸ ਲਾਉਣੀ ਹੈ। ਇੱਕ ਪਾਸੇ ਆਪਾਂ ਲੈਸ ਰੱਖ ਲੈਣੀ ਹੈ ਜਿਹੜੀ ਆਪਾਂ ਲਾਈਨ ਲਾਈ ਹੈ ਪਹਿਲੀ। ਇੱਕ ਪਾਸੇ ਆਪਾਂ ਕੱਪੜਾ ਰੱਖ ਲਿਆ। ਹੁਣ ਆਪਾਂ ਇਹਦੀ ਸਿਲਾਈ ਲਾ ਦੇਣੀ ਹੈ। ਬਹੁਤ ਹੀ ਸੋਹਣੇ ਇਹ ਪੌਂਚੇ ਬਣ ਜਾਂਦੇ। ਪੌਂਚਿਆਂ ਦੇ ਉੱਪਰ ਲਾਉਣਾ ਆਪਾਂ 4.5 ਛੱਡ ਕੇ ਇੰਚ ਇਸ ਤਰ੍ਹਾਂ ਆਪਾਂ ਇੱਕ ਪੱਟੀ ਲਾ ਦੇਣੀ, ਨਾਲ ਵਿੱਚ ਇੱਕ ਲੈਸ ਲਾ ਦੇਣੀ ਹੈ। ਬਹੁਤ ਹੀ ਸੋਹਣੇ ਇਸ ਤਰ੍ਹਾਂ ਬਣੀ ਸਲਵਾਰ ਲੱਗਦੀ ਹੈ। ਇਹ ਜਿਹੜਾ ਕੱਪੜਾ ਆਪਾਂ ਉੱਪਰ ਲਾਉਣੇ ਆ, ਆਪਣੇ ਇਸ ਨਾਲ ਦਾ ਕਮੀਜ਼ ਹੈ ਇਹਦਾ। ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਤੇ ਸਿਲਾਈ ਲਾ ਲਈ ਸੀ ਪਹਿਲਾਂ। ਜਦੋਂ ਆਪਾਂ ਲਾਈਨ ਲਾ ਕੇ ਲਾ ਲਈਏ ਨਾ, ਨਿਸ਼ਾਨ ਲਾ ਕੇ ਲਾ ਲਈਏ, ਤਾਂ ਫਿਰ ਆਪਣਾ ਸਿੱਧੀ ਸਿੱਧੀ ਲੱਗ ਜਾਂਦੀ ਇਹ, ਕੋਈ ਵਲ ਨਹੀਂ ਪੈਂਦਾ, ਕੁਛ ਨਹੀਂ ਪੈਂਦਾ ਵਿੱਚ। ਹੁਣ ਜਿਹੜੀ ਆਪਣੀ ਲੈਸ ਵਾਧੂ ਇਹ ਕੱਟ ਦੇਣੀ ਆਪਾਂ।
ਇਹ ਆਪਣੀ ਇਸ ਤਰ੍ਹਾਂ ਪੱਟੀ ਲੱਗ ਜਾਣੀ ਉੱਤੇ ਕਮੀਜ਼ ਨਾਲ ਦੀ। ਕੱਪੜਾ ਬਹੁਤ ਹੀ ਸੋਹਣਾ ਲੱਗਦਾ ਇਹ। ਪਾਸੇ ਤੋਂ ਆਪਾਂ ਵਾਧ ਘਾਟ ਕੱਪੜਾ ਜਿਹੜਾ ਕੱਟ ਦੇਣਾ। ਹੁਣ ਆਪਾਂ ਜਿੰਨਾ ਇਹਦਾ ਪਹੁੰਚਾ ਰੱਖਣਾ ਉਨੀ ਆਪਾਂ ਸਿਉਣ ਲਾ ਦੇਣੀ ਇਹ। ਇਸ ਤਰ੍ਹਾਂ ਦੀ ਆਪਣੀ ਇਹ ਪੱਟੀ ਲੱਗ ਜਾਣੀ ਹੈ, ਬਹੁਤ ਹੀ ਸੋਹਣੀ ਲੱਗਦੀ ਆ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ।